ਜਦੋਂ ਲੁਧਿਆਣਾ ਸ਼ਹਿਰ ਤੋਂ ਬੱਸਾਂ ਆ ਕੇ ਸ਼ਹਿਰ ਫਿਲੌਰ ਦੇ ਵਿੱਚ ਰੁਕਦੀਆਂ ਹਨ, ਜੋ ਕਿ ਜਲੰਧਰ ਵਾਲਾ ਬੱਸ ਅੱਡਾ ਕਿਹਾ ਜਾਂਦਾ, ਉੱਥੇ ਪਿਛਲੇ ਕਾਫੀ ਸਮੇਂ ਤੋਂ ਇੱਕ ਦਾਰੂ ਦਾ ਠੇਕਾ ਖੁੱਲਿਆ ਹੋਇਆ ਸੀ, ਜਿੱਥੇ ਆਉਣ ਜਾਣ ਵਾਲੀਆਂ ਸਵਾਰੀਆਂ ਨੂੰ ਬੜੀ ਇਸ ਚੀਜ਼ ਦੀ ਦਿੱਕਤ ਆ ਰਹੀ ਸੀ, ਜਿਸ ਦੇ ਮੱਦੇਨਜ਼ਰ ਮਿਊਨਿਸਪਲ ਕਾਰਪੋਰੇਸ਼ਨ ਸ਼ਹਿਰ ਫਿਲੌਰ ਤੋਂ ਪ੍ਰਧਾਨ ਸਾਹਿਬ ਮਹਿੰਦਰਪਾਲ ਚੁੰਬਰ ਜੀ ਅਤੇ ਸਮੂਹ ਐਮਸੀਆਂ ਵੱਲੋਂ ਮਤਾ ਪਾ ਕੇ ਉਹ ਠੇਕਾ ਜਿਹੜਾ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਚੱਕਿਆ ਜਾਵੇ, ਉਸ ਤੇ ਮੁਕੰਮਲ ਇਕੱਤੀ ਮਾਰਚ ਨੂੰ ਪੂੰਝਾ ਫੇਰਦੇ ਹੋਏ ਉੱਥੋਂ ਠੇਕਾ ਚੁਕਵਾਇਆ ਗਿਆ। ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਇਹ ਜੀ ਅੱਜ ਅਸੀਂ ਬੱਸ ਸਟੈਂਡ ਦਾ ਫਿਲੌਰ ਦੇ ਲੁਧਿਆਣਾ ਵਾਲੇ ਪਾਸੇ, ਮ- ਜਲੰਧਰ ਵਾਲੇ ਸਾਈਡ ਤੇ ਪਹੁੰਚੇ, ਸੌਰੀ, ਜਿੱਥੇ ਕਿ ਕਾਫੀ ਸਮੇਂ ਤੋਂ ਪਿਛਲੇ ਸਾਲ ਤੋਂ ਤਕਰੀਬਨ ਇੱਥੇ ਬੱਸ ਸਟੈਂਡ ਤੇ ਜਿਹੜਾ ਨਗਰ ਕ- ਅ, ਠੇਕਾ ਬਣਿਆ ਸੀ ਸ਼ਰਾਬ ਦਾ, ਜਿਹਦਾ ਲੋਕਾਂ ਨੂੰ ਕਾਫੀ ਨੁਕਸਾਨ ਹੋਇਆ। ਸਾਡੀਆਂ ਧੀਆਂ ਭੈਣਾਂ, ਜੋ ਵੀ ਮਾਤਾਵਾਂ, ਜੋ ਵੀ ਹੋਰ ਬੱਚੇ ਆਉਂਦੇ ਸੀ, ਉਹਨਾਂ ਦੀ ਸਿਹਤ ਤੇ ਬਹੁਤ ਵੱਡਾ ਇਫੈਕਟ ਪੈ ਰਿਹਾ ਸੀ ਤੇ ਉਹਦਾ ਕਾਫੀ ਨੁਕਸਾਨ ਵੀ ਸੀ ਸਾਰੇ ਸ਼ਹਿਰ ਵਾਸੀਆਂ ਨੂੰ। ਅਸੀਂ ਕਈ ਵਾਰੀ ਇਹਨਾਂ ਵੀਰਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਆਪਣਾ ਸਾਡੀ ਠੇਕਾ, ਇਹਨੂੰ ਆਪਣੇ ਆਪ ਹੀ ਇੱਥੋਂ ਹਟਾ ਲਿਆ ਜਾਵੇ, ਪਰ ਸਾਡੇ ਬਾਵਜੂਦ ਸਾਡੇ ਬਾਰ-ਬਾਰ ਇਹਨਾਂ ਨੂੰ ਸਾਡੀ ਬੇਨਤੀਆਂ ਕਰਨ ਦੇ ਬਾਵਜੂਦ ਵੀ ਨਹੀਂ ਜਿਹੜਾ ਇਹ ਠੇਕਾ ਇੱਥੋਂ ਨਹੀਂ ਚੁੱਕਿਆ ਤੇ ਅੱਜ ਸਾਨੂੰ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮਜਬੂਰਨ ਹੋ ਕੇ ਠੇਕੇ ਤੇ ਕਾਰਵਾਈ ਕਰਨੀ ਪਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪਿੱਛੇ ਅਸੀਂ ਤਕਰੀਬਨ ਇੱਕ ਘੰਟੇ ਤੋਂ ਇਸ ਠੇਕੇ ਤੇ ਕਾਰਵਾਈ ਕਰਕੇ ਇਸ ਠੇਕੇ ਨੂੰ ਰਿਮੂਵ ਕਰਾ ਦਿੱਤਾ ਹੈ। ਉਹ ਠੇਕੇ ਦੇ ਮਾਲਕ ਹੀ ਸੀਗੇ ਜੀ, ਜਿਹੜੇ ਠੇਕੇਦਾਰ ਦੇ ਮਾਲਕ ਸੀਗੇ ਇਹ ਠੇਕੇ ਦੇ।
ਠੀਕ ਆ।
ਉਹ ਸਾਨੂੰ ਬਾਰ-ਬਾਰ, ਹਾਂਜੀ, ਹਾਂਜੀ, ਕੋਈ ਹੋਰ ਟਾਈਮ ਮੰਗਦੇ, ਕਹਿੰਦੇ ਕ- ਘੱਟੋ ਘੱਟ ਵੀ ਇੱਕ ਦੋ ਦਿਨ ਸਾਨੂੰ ਦਿਓ, ਜਿਹੜਾ ਸਾਡਾ ਸਮਾਨ ਹੈ ਉਹ ਅਸੀਂ ਚੱਕ ਲਈਏ ਵਿੱਚੋਂ। ਪਰ ਮੇਰੇ ਸਾਥੀ ਇੰਸਪੈਕਟਰ ਸ਼੍ਰੀ ਨਰੇਸ਼ ਕੁਮਾਰ ਮੱਲ ਜੀ, ਉਹਨਾਂ ਦੀ ਰਹਿਨੁਮਾਈ ਹੇਠ ਸਾਡੇ ਈਓ ਸਾਹਿਬ ਸਰਦਾਰ ਜਗਤਾਰ ਸਿੰਘ ਜੀ, ਜੋ ਕਿ ਪਿਛਲੇ ਸਮੇਂ ਤੋਂ ਨਵੇਂ ਅਪਾਇੰਟਮੈਂਟ ਹੋਏ ਸਾਡੇ ਫਿਲੌਰ ਦੇ ਵਿੱਚ, ਤੇ ਸਾਡੇ ਪ੍ਰਧਾਨ ਨਗਰ ਕੌਂਸਲ ਫਿਲੌਰ ਤੇ ਉਹਨਾਂ ਦੇ ਸਮੁੱਚੇ ਨਗਰ ਕੌ- ਨਗਰ ਕੌਂਸਲਰ ਸਾਹਿਬ ਤੇ ਸਾਡੇ ਸਮੁ- ਸਾਡੇ ਸੁਪਰਡੈਂਟ ਸ਼੍ਰੀਮਤੀ ਹਰਦੀਪ ਕੌਰ ਜੀ ਤੇ ਸਾਡੇ ਹੋਰ ਵੀ ਸਮੂਹ ਸਟਾਫ ਨਗਰ ਕੌਂਸਲ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਅੱਜ ਠੇਕੇ ਨੂੰ ਰਿਮੂਵ ਕੀਤਾ ਹੈ ਜੀ।
ਸੁਪਰਡੈਂਟ ਸਾਹਿਬ
ਠੀਕ ਹੈ, ਇੱਦਾਂ ਹੀ।
ਭਾਜੀ, ਉਹ ਵੀ ਜਲਦੀ ਤੋਂ ਜਲਦੀ ਜਿੱਦਾਂ ਜਿੱਦਾਂ ਸਾਡੇ ਧਿਆਨ ਵਿੱਚ, ਨਗਰ ਕੌਂਸਲ ਦੇ ਧਿਆਨ ਵਿੱਚ ਜਾਂ ਸਾਡੀ ਸਮੁੱਚੀ ਟੀਮ ਦੇ ਧਿਆਨ ਵਿੱਚ ਆਊਗਾ, ਉਹ ਵੀ ਜਲਦੀ ਤੋਂ ਜਲਦੀ ਰਿਮੂਵ ਕਰਾਈਆਂ ਜਾਣਗੀਆਂ।
ਆਪ ਦੀ ਦਿਸ਼ਾ ਨਿਰਦੇਸ਼ ਅਨੁਸਾਰ, ਜਿੱਦਾਂ ਆਪ ਜੀ ਨੇ ਦੱਸਿਆ ਕਿ ਅਸੀਂ ਵਾਰ-ਵਾਰ ਇਹਨਾਂ ਨੂੰ ਨਵਾਂ ਸ਼ਹਿਰ ਜਾਂ ਬੱਸ ਸਟੈਂਡ ਹੋ ਗਿਆ, ਜਿੱਦਾਂ ਆਪਣਾ ਜਲੰਧਰ ਵਾਲਾ ਬੱਸ ਅੱਡਾ ਆ, ਇੱਥੇ ਇੱਕ ਦੇਖੋ ਸਾਡਾ ਬੱਸ ਸਟੈਂਡ ਹੋਣ ਕਰਕੇ ਇੱਕ ਨਜਾਇਜ਼ ਇਨਕਰੋਚਮੈਂਟ ਦੇ ਨਾਲ ਇੱਥੇ ਇੱਕ ਆਪਣਾ ਸ਼ਰਾਬ ਦਾ ਠੇਕਾ ਬਣਿਆ ਹੋਇਆ ਸੀ। ਇਸ ਵਾਈਨ ਸ਼ਾਪ ਵਾਲਿਆਂ ਨੂੰ ਅਸੀਂ ਵਾਰ-ਵਾਰ ਇੰਟੀਮੇਸ਼ਨ ਵੀ ਕੀਤਾ ਕਿ ਤੁਸੀਂ ਇੱਥੋਂ ਦੀ ਪੁਲਿਸ ਇਹਨੂੰ ਰਿਮੂਵ ਕਰ ਲਓ, ਪਰ ਇਹਨਾਂ ਦੇ ਕੋਈ ਵੀ ਇਸ ਚੀਜ਼ ਦਾ ਅਸਰ ਨਹੀਂ ਹੋਇਆ। ਤੇ ਅਸੀਂ ਵਰਕਸ ਬ੍ਰਾਂਚ ਦੀ ਟੀਮ ਤੇ ਆਪਣੇ ਜਨਾਬ ਉਹਨਾਂ ਦੀ ਰਹਿਨੁਮਾਈ ਦੇ ਵਿੱਚ, ਆਪਣੇ ਪ੍ਰਧਾਨ ਜੀ ਹੁਣਾਂ ਤੇ ਹਾਊਸ ਦੀ ਪ੍ਰਵਾਨਗੀ ਦੇ ਹੇਠ ਇਹ ਸਾਨੂੰ ਅੱਜ ਅਸੀਂ ਕਾਰਵਾਈ ਕੀਤੀ ਆ। ਮੈਂ ਉਹੀ ਦੱਸ ਰਿਹਾ ਕਿ ਸਾਡਾ ਇਨਕਰੋਚਮੈਂਟ ਰਿਮੂਵ ਕਰਨ ਦਾ ਇਹ ਸਾਡੀ ਡਿਊਟੀ ਹੁੰਦੀ ਆ, ਤੇ ਸਾਨੂੰ ਪਤਾ ਲੱਗਿਆ ਸੀਗਾ ਜਦੋਂ ਅਸੀਂ ਵਾਰ-ਵਾਰ ਇਹਨਾਂ ਨੂੰ ਇੰਟੀਮੇਟ ਕਰਦੇ ਰਹੇ।
ਅਨਲੀਗਲ ਸੀ ਜਿਹੜੀ ਇਹ?
ਇਹ ਸਾਨੂੰ ਪਤਾ ਲੱਗਿਆ ਕਿ ਅਨਲੀਗਲ ਸੀਗਾ, ਕੋਈ ਹਾਈਵੇ ਦੇ ਉੱਤੇ ਬਣਿਆ।
ਇਹ ਤੁਹਾਨੂੰ ਨਗਰ ਕੌਂਸਲ ਨੂੰ ਫੀਸ ਵੀ ਕੋਈ ਦਿੰਦੇ ਸੀਗੇ?
ਸਰ, ਇਸ ਦੇ ਬਾਰੇ ਦੇਖੋ, ਮੈਂ ਤੇ ਅਕਰੋਚਮੈਂਟ ਟੀਮ ਆ ਸਾਡੀ, ਅਸੀਂ ਸਾਡਾ ਹੁੰਦਾ ਹੈ ਕਿ ਜਨਾਬ ਜਾਂ ਸਰਕਾਰ ਜਾਂ ਹਾਊਸ ਦੇ ਹੁਕਮ ਹੁੰਦਾ ਆ ਕਿ ਇਹਨੂੰ ਉੱਥੋਂ ਡਿਸਟਰੋਏ ਕੀਤਾ ਜਾਵੇ, ਰਿਮੂਵ ਕੀਤਾ ਜਾਵੇ। ਅਸੀਂ ਉਸ ਪ੍ਰੋਸੈਸ ਨਾਲ ਚੱਲਦੇ ਹਾਂ। ਇਹਦੇ ਬਾਰੇ ਜਿਹੜੀ ਜਾਣਕਾਰੀ ਆ, ਉਹ ਸਾਡੇ ਆਫਿਸ ਤੋਂ ਹੀ ਪਤਾ ਲੱਗ ਸਕਦਾ।
ਇਹ ਅੱਜ ਕਿ- ਕਿਹਦੇ ਹੁਕਮਾਂ ਤੇ ਜਿਹੜੀ ਕਾਰਵਾਈ?
ਇਹ ਸਰ ਸਾਡੇ ਹਾਊਸ ਤੇ ਸਰਕਾਰ ਦੇ ਹੁਕਮਾਂ ਨਾਲ ਹੀ ਅਸੀਂ ਕਾਰਵਾਈ ਆ।
ਈਓ ਸਾਹਿਬ ਦੇ?
ਬਿਲਕੁਲ, ਸਾਡੇ ਰਹਿਨੁਮਾਈ ਅਫਸਰ ਆ, ਉਹਨਾਂ ਦੇ ਸਾਡੇ ਪ੍ਰਧਾਨ ਜੀ ਹੋ ਗਏ, ਸਾਡੇ ਹਾਊਸ ਦੇ ਜਿੰਨੇ ਵੀ ਮੋਹਤਬਰ ਸਾਹਿਬਾਨ ਆ, ਉਹਨਾਂ ਦੀ ਰਹਿਨੁਮਾਈ 'ਚ ਅਸੀਂ।
ਠੀਕ ਹੈ ਠੀਕ ਹੈ ਸਰ, ਇੱਕ ਹੋਰ ਗੱਲ ਹੈਗੀ, ਅੱਜ ਇਕੱਤੀ ਮਾਰਚ ਹੈਗੀ ਆ, ਠੇਕੇ ਟੁੱਟੇ ਹੋ ਗਏ ਆ। ਮੈਂ ਕਿਹਾ ਨਵੇਂ ਠੇਕੇਦਾਰ ਆਉਣਗੇ ਨਾ ਹੁਣ ਨਵੇਂ, ਤੇ ਉਹਨਾਂ ਨੇ ਇਦਾਂ ਦੀ ਜਗ੍ਹਾ ਤੇ ਕੋਈ ਇਨਕਰੋਚਮੈਂਟ ਕੀਤੀ ਤਾਂ ਉਹਨਾਂ ਦੀ ਕੀ ਕਾਰਵਾਈ ਹੈਗੀ ਆ?
ਸਰ, ਆਪ ਜੀ ਨੇ ਦੇਖ ਹੀ ਲਿਆ ਕਿ ਅਸੀਂ ਇਸ ਨੂੰ ਖਾਲੀ ਨਹੀਂ ਕਰਵਾਇਆ, ਬਿਲਕੁਲ ਰਿਮੂਵ ਕਰ ਦਿੱਤਾ ਆ, ਤਾਂ ਕਿ ਕੱਲ ਦੀ ਡੇਟ ਦੇ ਵਿੱਚ ਕੋਈ ਵੀ ਇੱਥੇ ਇਸ ਤਰ੍ਹਾਂ ਦਾ ਨਜਾਇਜ਼ ਉਸਾਰੀ ਨਾ ਕਰ ਸਕੇ।
ਜਿਹੜੇ
ਜੇ ਫੇਰ ਇੱਥੇ ਠੇਕਾ ਖੋਲਦਾ, ਫੇਰ ਕੀ ਕਾਰਵਾਈ?
ਜੇ ਜਿੱਦਾਂ ਤੁਸੀਂ ਅੱਜ ਕਾਰਵਾਈ ਦੇਖੀ ਹੈ ਜਨਾਬ, ਕੱਲ ਵੀ ਅਸੀਂ ਇਸੇ ਤਰ੍ਹਾਂ ਦੀ ਕਾਰਵਾਈ ਕਰਾਂਗੇ ਜੀ।
ਜਿਹੜੇ ਨਵੇਂ ਠੇਕੇਦਾਰ ਆਏ ਆ ਸਰ, ਉਹਨਾਂ ਨੂੰ ਤੁਹਾਡਾ ਕੀ ਕਹਿਣਾ ਹੈਗਾ ਜਿ- ਜਿਨ੍ਹਾਂ ਨੇ ਠੇਕੇ ਨਵੇਂ ਖੋਲਣੇ ਆਣਗੇ?
ਸਰ ਦੇਖੋ, ਇਹ ਮੇਰੇ ਅਧਿਕਾਰ ਖੇਤਰ ਦੇ ਅੰਦਰ ਨਹੀਂ ਆਉਂਦਾ ਹੈਗਾ ਤੇ ਸਾਡਾ ਅਧਿਕਾਰ ਖੇਤਰ ਹੁੰਦਾ ਹੈ ਅਕਰੋਚਮੈਂਟ ਦਾ। ਜੇ ਇੱਥੇ ਨਜਾਇਜ਼ ਉਸਾਰੀ ਕੀਤੀ ਜਾਊਗੀ ਤਾਂ ਅਸੀਂ ਫਿਰ ਕਾਰਵਾਈ ਕਰਾਂਗੇ ਜਨਾਬ।